ਸਤਿ ਸ੍ਰੀ ਅਕਾਲ ਦੋਸਤੋ, ਇੱਕ ਗੱਲ ਦਾ ਆਪਣੇ ਆਪ ਤੇ ਮਾਣ ਜਿਹਾ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜਾਏ ਹਾਂ ਤੇ ਸਿੱਖ ਧਰਮ ਵਿੱਚ ਪੈਦਾ ਹੋਏ ਹਾਂ, ਜਿੱਥੇ ਕਿ ਅਨੇਕਾਂ ਹੀ ਮਹਾਂਪੁਰਸ਼ਾਂ ਨੇ ਜਨਮ ਲਿਆ, ਪਰ ਕੁਝ ਕੁ ਲੋਕ ਇਹ ਦੇਖਣਾ ਨਹੀਂ ਚਾਹੁੰਦੇ। ਇਸ ਲਈ ਇਸ ਰਚਨਾ ਰਾਹੀਂ ਸਾਰੀ ਹੀ ਸਿੱਖ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਸ ਵਿੱਚ ਇਕਜੁੱਟ ਹੋ ਕੇ ਆਪਣੀ ਸਿੱਖੀ ਨੂੰ ਬਰਕਰਾਰ ਰੱਖੋ। ਕਿਸੇ ਪਿੱਛੇ ਲੱਗ ਕੇ ਆਪਣੀ ਤਾਕਤ ਨੂੰ ਕਮਜ਼ੋਰ ਨਾ ਕਰੋ। ਮਨਾਂ ਦੇ ਰੋਸ ਨੂੰ ਦੂਰ ਕਰਕੇ ਇੱਕੋ ਨਿਸ਼ਾਨ ਥੱਲੇ ਇੱਕੋ ਵਿਚਾਰ ਰੱਖੋ। ਸੋ ਇਸ ਰਚਨਾ ਨੂੰ ਆਪਾਂ ਸਾਰੇ ਸੁਣਦੇ ਹਾਂ। ਆਪਸ ਦੇ ਵਿੱਚ ਨਾ ਲੜੋ, ਰੱਖ ਲਓ ਸਲੀਕਾ, ਸਿੱਖ ਕੌਮ ਨੂੰ ਬਚਾਉਣ ਦਾ ਲੱਭ ਲਓ ਤਰੀਕਾ। ਆਪਸ ਦੇ ਵਿੱਚ ਨਾ ਲੜੋ, ਰੱਖ ਲਓ ਸਲੀਕਾ, ਸਿੱਖ ਕੌਮ ਨੂੰ ਬਚਾਉਣ ਦਾ ਲੱਭ ਲਓ ਤਰੀਕਾ। ਦੁਸ਼ਮਣ ਸਾਨੂੰ ਦੇਖ ਕੇ ਜਾਂਦੇ ਨੇ ਟੋਲੀ, ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ। ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ, ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਨਿਤਨੇਮ ਨੂੰ ਭੁੱਲ ਗਏ, ਅਸੀਂ ਬਣ ਗਏ ਕਾਫਰ, ਆਏ ਥੋੜ੍ਹੇ ਸਮੇਂ ਲਈ ਬਣ ਕੇ ਮੁਸਾਫਰ। ਨਿਤਨੇਮ ਨੂੰ ਭੁੱਲ ਗਏ, ਅਸੀਂ ਬਣ ਗਏ ਕਾਫਰ, ਆਏ ਥੋੜ੍ਹੇ ਟਾਈਮ ਲਈ ਬਣ ਕੇ ਮੁਸਾਫਰ। ਬੋਲਣ ਵੇਲੇ ਕਦੇ ਵੀ ਕਿਉਂ ਗੱਲ ਨਾ ਤੋਲੀ, ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ। ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ, ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਸਿੱਖਿਆ ਗੁਰੂ ਸਾਹਿਬ ਦੀ ਮਨ ਵਿੱਚ ਵਸਾਓ, ਹੱਥ ਕਿਸੇ ਦੇ ਨਾ ਚੜ੍ਹੋ, ਨਾ ਦੁਬਿਧਾ ਪਾਓ। ਸਿੱਖਿਆ ਗੁਰੂ ਸਾਹਿਬ ਦੀ ਮਨ ਵਿੱਚ ਵਸਾਓ, ਹੱਥ ਕਿਸੇ ਦੇ ਨਾ ਚੜ੍ਹੋ, ਨਾ ਦੁਬਿਧਾ ਪਾਓ। ਜਿੰਨਾ ਜ਼ਿਆਦਾ ਬੋਲਦੇ ਪੋਲ ਜਾਂਦੇ ਖੋਲ੍ਹੀ, ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ। ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ, ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਜੀਵਨ ਭੂੰਦੜ ਮੰਨ ਲੈ, ਕਿਉਂ ਕਰਦਾ ਅੜੀਆਂ, ਹੱਥੋਂ ਵਾਗਾਂ ਛੁੱਟ ਜਾਣ ਨਾ ਜਾਂਦੀਆਂ ਫੜੀਆਂ।
ਜੀਵਨ ਭੂੰਦੜ ਮੰਨ ਲੈ, ਕਿਉਂ ਕਰਦਾ ਅੜੀਆਂ, ਹੱਥੋਂ ਵਾਗਾਂ ਛੁੱਟ ਜਾਣ ਨਾ ਜਾਂਦੀਆਂ ਫੜੀਆਂ। ਕਿਉਂ ਆਪਣੀ ਪੱਤ ਨੂੰ ਆਪ ਹੀ ਜਾਂਦੇ ਹੋ ਰੋਲੀ, ਸਿੱਖ ਕੌਮ ਦੇ ਵਾਰਸੋ ਕਿਉਂ ਜਾਂਦੇ ਡੋਲੀ। ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਇਕੱਠੇ ਸਾਰੇ ਹੋ ਜਾਓ, ਬੋਲੋ ਇੱਕ ਬੋਲੀ। ਹਾਂਜੀ ਦੋਸਤੋ, ਤੁਹਾਨੂੰ ਇਹ ਰਚਨਾ ਕਿਵੇਂ ਲੱਗੀ? ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਵੱਧ ਤੋਂ ਵੱਧ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰੋ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।